ਕੀ ਤੁਹਾਨੂੰ ਪਤਾ ਕਿ ਇਸ ਦੁਨੀਆ ਤੇ ਸਭ ਤੋਂ ਵੱਧ ਕਿਹੜਾ ਇਨਸਾਨ ਉੜਿਆ ਸੀ? ਉਹ ਭਾਊ, ਆਪਾਂ ਗੱਲ ਕਰਦੇ ਪਏ ਆ ਕਿ ਇਸ ਦੁਨੀਆ ਤੇ ਸਭ ਤੋਂ ਜ਼ਿਆਦਾ ਵੱਡਾ long jump ਕਿਸ ਨੇ ਮਾਰਿਆ। ਇਹੋ ਜਿਹੀਆਂ ਵੀਡੀਓ ਵੀ ਦੇਖ ਲਿਆ ਕਰੋ, ਐਵੇਂ ਹੋਰ ਹੀ ਨਾ ਰੀਲਾਂ ਜੀਆਂ ਦੇਖਦੇ ਰਿਹਾ ਕਰੋ। ਸਾਲ ਸੀ ਉੱਨੀ ਸੌ ਇਕਾਨਵੇਂ, ਟੋਕੀਓ ਦੇ ਮੈਦਾਨ 'ਚ ਇੱਕ ਸ਼ੇਰ ਗੱਜ ਰਿਹਾ ਸੀ, ਮਾਈਕ ਪਾਵਲ। ਉਸਦੇ ਸਾਹਮਣੇ ਸੀ ਇੱਕ ਲੈਜੈਂਡ ਕਾਰਲ ਲੂਇਸ, ਜਿਸ ਦਾ ਸਭ ਤੋਂ ਵੱਡਾ ਰਿਕਾਰਡ ਸੀ ਜੰਪ ਮਾਰਨ ਦਾ। ਸਾਰੇ ਕਹਿ ਰਹੇ ਸੀ ਕਿ ਲੂਇਸ ਹੀ ਜਿੱਤੇਗਾ, ਪਰ ਪਾਵਲ ਨੇ ਨਾ ਉੱਡ ਕੇ ਮਾਰੀ ਅੱਠ ਪੁਆਇੰਟ ਪਚਾਨਵੇਂ ਮੀਟਰ ਦੀ ਜੰਪ। ਜੀ ਹਾਂ, ਪਾਵਲ ਨੇ ਲਗਭਗ ਉਨੱਤੀ ਫੁੱਟ ਚਾਰ ਇੰਚ ਦਾ long jump ਮਾਰਿਆ ਤੇ ਉਸ ਦਾ ਰਿਕਾਰਡ ਤਕਰੀਬਨ ਚੌਂਤੀ ਸਾਲਾਂ 'ਚ ਕੋਈ ਨਹੀਂ ਤੋੜ ਸਕਿਆ। ਸੋ ਹੁਣ ਦੂਜੇ ਪਾਸੇ ਗੱਲ ਕਰੀਏ ਫੀਮੇਲ ਦੀ, ਤਾਂ ਕਿਹੜੀ ਆ ਉਹ ਫੀਮੇਲ ਜਿਸ ਨੇ ਸਭ ਤੋਂ ਜ਼ਿਆਦਾ long jump ਮਾਰਿਆ? ਤਾਂ ਉਸ ਦਾ ਨਾਮ ਆ ਗਲੀਨਾ ਚਿਸਟਿਆਕੋਵਾ, ਜਿਸ ਨੇ ਉੱਨੀ ਸੌ ਅਠਾਸੀ ਵਿੱਚ ਸੱਤ ਪੁਆਇੰਟ ਬਵੰਜਾ ਮੀਟਰ ਲੰਮਾ ਜੰਪ ਮਾਰਿਆ ਸੀ, ਜੋ ਅੱਜ ਤੱਕ ਦਾ ਸਭ ਤੋਂ ਵੱਡਾ ਰਿਕਾਰਡ ਹੈ ਤੇ ਉਸ ਤੋਂ ਬਾਅਦ ਕਿਸੇ ਵੀ ਔਰਤ ਨੇ ਐਡਾ ਵੱਡਾ ਜੰਪ ਨਹੀਂ ਮਾਰਿਆ। ਸੋ ਕਿਵੇਂ ਦੀ ਲੱਗੀ ਹੈ ਜਾਣਕਾਰੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਹ ਵੀ ਜਰੂਰ ਦੱਸਿਓ ਵੀ ਤੁਸੀਂ ਵੱਧ ਤੋਂ ਵੱਧ ਕਿੱਡਾ ਵੱਡਾ long jump ਮਾਰਿਆ ਹੈ ਤੇ ਜੋ ਵੀ ਤੁਹਾਡਾ ਯਾਰ ਦੋਸਤ long jump ਮਾਰਨ ਦਾ ਸ਼ੌਕੀਨ ਹੈ, ਜੋ ਸਪੋਰਟਸਮੈਨ ਹੈ, ਉਸ ਤੱਕ ਇਹ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਖਾਸ ਕਰਕੇ ਆਪਣੇ ਬੱਚਿਆਂ ਨੂੰ ਇਹੋ ਜਿਹੀਆਂ ਰੀਲਾਂ ਜ਼ਰੂਰ ਦਿਖਾਇਆ ਕਰੋ, ਕਿਉਂਕਿ ਉਹ ਵੀ ਕਿਸੇ ਨਾ ਕਿਸੇ ਸਪੋਰਟਸ ਗੇਮ ਵਿੱਚ ਪੈਣ। ਚੰਗੀਆਂ ਰੀਲਾਂ ਜ਼ਰੂਰ ਦੇਖਿਆ ਕਰੋ ਤੇ ਇਵੇਂ ਦੀਆਂ ਹੋਰ ਵੀ ਰੀਲਾਂ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਰੱਬ ਰਾਖਾ।